ਜੇਕਰ ਤੁਹਾਨੂੰ piliya ਹੈ, ਜੇਕਰ ਤੁਹਾਡੇ piliya ਜਿਹੜੀ ਹੈ ਇਲਾਜ ਕਰਾਉਣ ਤੋਂ ਬਾਅਦ ਵੀ ਜਿਹੜੀ ਹੈ ਨਹੀਂ ਜਾ ਰਹੀ ਹੈ, ਤੇ ਅੱਜ ਸਾਡੇ ਨਾਲ ਮਨੀਸ਼ ਜੀ ਮੌਜੂਦ ਨੇ, ਜੋ ਕਿ ਜਿਨ੍ਹਾਂ ਵੱਲੋਂ ਇੱਕ ਝਾੜਾ ਜਿਹੜਾ ਹੈ ਕੀਤਾ ਜਾ ਰਿਹਾ ਹੈ, 14 ਤੋਂ 15 ਸਾਲ ਹੋ ਗਏ ਕਰਦੇ ਹੋਏ। ਤੁਹਾਨੂੰ ਦਿਖਾਵਾਂਗੇ ਇਹ ਤਸਵੀਰ ਦੇ ਵਿੱਚ ਕਿ ਕੀ ਕੀ ਇਹਦੇ ਵਿੱਚ ਪਾਉਂਦੇ ਨੇ ਤੇ ਕੀ ਕੀ ਜਿਹੜਾ ਇਹਨਾਂ ਵੱਲੋਂ ਕੀਤਾ ਜਾਂਦਾ ਤੇ ਇਸ ਤਰੀਕੇ ਨਾਲ ਕਿੰਨੇ ਵਾਰ ਜਿਹੜਾ ਝਾੜਾ ਕਰਵਾਉਣਾ ਆਉਣਾ ਪੈਂਦਾ ਹੈ ਤੇ ਜਿਹੜੇ piliya ਦੀ ਬਿਮਾਰੀ ਹੈ ਜਿਹੜੀ ਦੂਰ ਹੋ ਜਾਂਦੀ ਹੈ, piliya ਹਟ ਜਾਂਦਾ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਸਰ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਤੁਸੀਂ piliya ਦਾ ਝਾੜਾ ਕਰ ਰਹੇ ਹੋ, ਕਿੰਨੇ ਦਿਨ ਤੋਂ ਕਰ ਰਹੇ ਹੋ ਔਰ ਤੇ ਕਿੰਨੀ ਵਾਰ ਜਿਹੜੀ ਆ ਬੰਦੇ ਨੂੰ ਆਉਣਾ ਪੈਂਦਾ ਹੈ?
ਇਹ 10-12 ਸਾਲ ਤੋਂ ਮੈਂ ਕਰ ਰਿਹਾ ਜੀ ਇਹ ਝਾੜਾ।
ਜੀ।
ਲੇਕਿਨ ਪਹਿਲਾਂ ਬਹੁਤ ਘੱਟ ਕਰਦਾ ਸੀ, 6-8 ਮਹੀਨੇ ਤੋਂ ਇਸ ਚੀਜ਼ ਨੂੰ ਵਧਾਇਆ, ਟਾਈਮ ਦੇਣਾ ਸ਼ੁਰੂ ਕੀਤਾ ਆ।
ਜੀ।
ਤਾਂ ਜਿਹਨੂੰ ਇਹਨੂੰ ਪਤਾ ਲੱਗਦਾ, ਉਹ ਆਉਂਦੇ ਨੇ, ਬਿਲਕੁਲ ਠੀਕ ਹੋ ਕੇ ਜਾਂਦੇ ਨੇ।
ਅੱਛਾ, ਕਿੰਨਾ ਵੀ ਪੁਰਾਣਾ ਜਿਹੜਾ piliya ਹੋਵੇ, ਜੇ piliya ਦੀ ਆਪਾਂ ਗੱਲ ਕਰੀਏ, piliya ਦੇ ਦੋ ਪ੍ਰਕਾਰ ਦੇ ਹੁੰਦੇ, ਕਾਲੀਆ piliya ਹੁੰਦਾ, ਇੱਕ ਦੂਜਾ piliya ਹੁੰਦਾ, ਕਿੱਦਾਂ ਕਿਹੜੇ piliya ਦਾ ਤੁਸੀਂ ਜਿਹੜਾ ਇਲਾਜ ਕਰਦੇ ਹੋ?
ਇਹ ਦੋਨੋਂ piliya ਦਾ ਇਲਾਜ ਕਰੀਦਾ ਤੇ ਬਿਲਕੁਲ ਇਹ ਤਿੰਨ ਵਾਰੀ ਆਉਣਾ ਪੈਂਦਾ ਇੱਥੇ ਜੀ, ਰੈਗੂਲਰ 3 ਦਿਨ ਆਉਣਾ ਪਏਗਾ।
ਜੀ। ਜੀ।
ਵੀਰਵਾਰ ਨਹੀਂ ਹੁੰਦਾ, ਬਾਕੀ 3 ਦਿਨ ਲਗਾਤਾਰ ਹੁੰਦੇ ਆ।
ਜੀ।
ਤੇ ਭਾਵੇਂ ਇਹ ਕਾਲਾ piliya ਹੋਵੇ, ਭਾਵੇਂ ਨਾਰਮਲ piliya ਹੋਵੇ, ਇਹਦਾ ਫਰਕ ਪੈਣਾ ਹੀ ਪੈਣਾ ਜੀ। ਇਹ ਪਹਿਲੇ ਦਿਨ ਤੋਂ ਹੀ ਅਸਰ ਕਰਨਾ ਸ਼ੁਰੂ ਹੋ ਜਾਂਦਾ।
ਅੱਛਾ, ਆਪਾਂ ਗੱਲ ਕਰ ਰਹੇ ਹਾਂ ਬਖਸ਼ ਦੀ, ਕਿੱਧਰੋਂ ਤੁਹਾਨੂੰ ਇਹ ਬਖਸ਼ ਮਿਲੀ, ਕਿਵੇਂ ਮਤਲਬ ਕਿ ਤੁਹਾਨੂੰ ਲੱਗਿਆ ਵੀ ਇਸ ਤਰੀਕੇ ਨਾਲ ਜਿਹੜਾ ਝਾੜਾ ਕੀਤਾ ਜਾ ਸਕਦਾ ਹੈ?
ਇੱਕ ਆਪਣੇ ਨਾ ਗੁਰੂ ਸੀਗੇ ਜੀ ਚੇਤਰਾਮ ਜੀ, ਉਹਨਾਂ ਨੇ ਮੈਨੂੰ ਬਖਸ਼ ਦਿੱਤੀ ਸੀ।
ਜੀ।
ਉਹ ਇਹ ਦੁਨੀਆ 'ਚ ਹੈ ਨਹੀਂ ਫਿਲਹਾਲ।
ਜੀ।
ਤੇ ਉਹਨਾਂ ਦੇ ਹੁਕਮਾਂ ਅਨੁਸਾਰ ਹੀ ਇਹ ਝਾੜਾ ਆਪਾਂ ਕਰਦੇ ਹਾਂ ਜੀ।
ਜੀ ਬਿਲਕੁਲ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਇੱਥੇ ਜਿਹੜੇ ਸਰ ਵੀ ਮੌਜੂਦ ਨੇ ਤੇ ਨਾਲ ਦੀ ਨਾਲ ਦਿਖਾਵਾਂਗੇ ਕਿ ਝਾੜਾ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ, ਕੀ ਕੀ ਇਹਦੇ ਵਿੱਚ ਜਿਹੜਾ ਤੁਸੀਂ ਪਾਇਆ?
ਇਹਦੇ 'ਚ ਅਸੀਂ ਸਰੋਂ ਦਾ ਤੇਲ ਪਾਉਂਦੇ ਹਾਂ ਜੀ।
ਜੀ।
ਤੇ ਇੱਕ ਬੋਤਲ ਪਾਣੀ ਮੰਗਾਈ ਦਾ ਹੈ। ਇਹ ਨਾਰਮਲ ਪਾਣੀ, ਘਰ ਵਾਲਾ ਫਿਲਟਰ ਵਾਲਾ ਪਾਣੀ ਲੈ ਲਓ।
ਨਾਰਮਲ ਪਾਣੀ ਹੁੰਦਾ ਹੈ?
ਉਹ ਰਾਤ ਨੂੰ ਤੁਸੀਂ ਆਪਣੇ ਸਿਰਹਾਣੇ ਅੱਗੇ ਰੱਖਣਾ, ਉਹੀ ਸਵੇਰੇ ਲੈ ਕੇ ਆਣਾ, ਉਹਦੇ ਨਾਲ ਹੀ ਅਸੀਂ ਝਾੜਾ ਕਰਨਾ।
ਜੀ। ਜੀ।
ਹੋਰ ਅਸੀਂ ਕੁਝ ਨਹੀਂ ਮੰਗਾਈਦਾ ਜੀ, ਬਸ ਉਹਦੇ ਨਾਲ ਹੀ ਆਰਾਮ ਆ ਜਾਂਦਾ।
ਕੀ ਬਾਤ ਹੈ। ਅੱਛਾ, ਜਿਵੇਂ ਕਿ ਤੁਸੀਂ ਇਹ ਘਾਹ ਵੀ ਯੂਜ਼ ਕਰਦੇ ਹੋ, ਇਹ ਕੋਈ ਸਪੈਸ਼ਲ ਘਾਹ ਹੁੰਦੀ ਹੈ ਕਿ ਨਾਰਮਲ ਹੁੰਦੀ ਹੈ?
ਇਹ ਨਾਰਮਲ ਘਾਹ ਹੈ ਜੀ, ਆਮ ਖੇਤਾਂ ਦੇ ਵਿੱਚੋਂ ਲੈ ਜਾਂਦੇ ਆ, ਬਸ ਉਹੀ ਘਾਹ ਆਪਾਂ ਯੂਜ਼ ਕਰਦੇ ਹਾਂ।
ਜੀ। ਸੋ ਕਿਵੇਂ ਪਤਾ ਲੱਗਦਾ ਹੈ ਕਿ ਝਾੜਾ ਜਿਹੜਾ ਹੈ ਹੋ ਚੁੱਕਾ ਹੈ, ਹੁਣ piliya ਜਿਹੜੀ ਹੈ ਇਹਨਾਂ ਦੀ ਦੂਰ ਹੋ ਚੁੱਕੀ ਹੈ?
ਇਹ ਆਪੇ ਹੀ ਜਿਵੇਂ ਹੁਣ ਪਹਿਲੇ ਝਾੜੇ ਤੋਂ ਬਾਅਦ, ਦੂਜੇ ਝਾੜੇ ਤੋਂ ਬਾਅਦ ਬੰਦੇ ਆ ਕੇ ਆਪੇ ਹੀ ਦੱਸਦੇ ਆ ਜੀ, ਮੈਨੂੰ ਬਹੁਤ ਆਰਾਮ ਹੈ, ਮੈਨੂੰ ਭੁੱਖ ਲੱਗ ਰਹੀ ਹੈ, ਮੈਨੂੰ ਨੀਂਦ ਆ ਰਹੀ ਹੈ, ਮੈਨੂੰ ਬਿਲਕੁਲ ਸਫੀਸ਼ੀਐਂਟ ਲੱਗ ਰਿਹਾ ਕਿ ਮੈਂ ਠੀਕ ਹੋ ਰਿਹਾ ਹਾਂ।
ਜੀ। ਸੋ ਅਸੀਂ ਦਿਖਾਵਾਂਗੇ ਤੁਹਾਨੂੰ ਝਾੜਾ ਕਿੱਦਾਂ ਕੀਤਾ ਜਾਂਦਾ ਹੈ, ਕਿੰਨੇ ਮਿੰਟ ਦਾ ਇਹ ਪ੍ਰੋਸੈਸ ਜਿਹੜਾ ਹੁੰਦਾ ਹੈ ਤੇ ਕਿਸ ਤਰੀਕੇ ਨਾਲ ਹੁੰਦਾ ਹੈ।
ਬਸ 1-1.5 ਮਿੰਟ ਦਾ ਪ੍ਰੋਸੈਸ ਹੁੰਦਾ ਜੀ, ਬਸ ਹੋਰ ਕੁਝ ਵੀ ਨਹੀਂ ਆਪਾਂ ਕਰੀਦਾ।
ਅੱਛਾ, ਆਪਾਂ ਦੇਖ ਰਹੇ ਹਾਂ ਜਦੋਂ ਪਾਣੀ ਤੇ ਤੇਲ ਜਿਹੜਾ ਮਿਕਸ ਕਰ ਦੋ, ਪੂਰਾ ਯੈਲੋ ਯੈਲੋ ਹੋ ਜਾਂਦਾ ਹੈ। ਤੇ ਇਹ ਜਿਹੜੀ ਥਾਲੀ ਦੀ ਆਪਾਂ ਗੱਲ ਕਰੀਏ, ਥਾਲੀ ਕਿਹੜੀ ਹੈ?
ਇਹ ਪਿੱਤਲ ਦੀ ਥਾਲੀ ਹੁੰਦੀ ਹੈ ਜੀ, ਪਿੱਤਲ ਦੀ ਥਾਲੀ 'ਚ ਹੀ ਇਹ ਕਰਨਾ ਹੁੰਦਾ ਆ।
ਜੀ।
ਹੁਣ ਜਿੰਨਾ ਗਾੜਾ ਨਿਕਲੇਗਾ, ਸਮਝ ਲਓ ਉਹਨਾਂ ਦਾ ਜੌਂਡਿਸ ਨਿਕਲਦਾ ਪਿਆ ਹੈ।
ਜੀ, ਸੋ ਇੱਕ ਵਾਰੀ ਜ਼ਰੂਰ ਦੇਖਾਂਗੇ। ਸੋ ਤੁਸੀਂ ਨਾਲ ਦੀ ਨਾਲ ਤੁਹਾਡੇ ਨਾਲ ਤਸਵੀਰਾਂ ਵੀ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਸਰ, ਕਰੋ ਸਟਾਰਟ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਝਾੜਾ ਕੀਤਾ ਜਾ ਰਿਹਾ ਹੈ। ਆਪਾਂ ਲੋਕਾਂ ਨਾਲ ਵੀ ਗੱਲ ਕਰਾਂਗੇ ਕਿੰਨਾ ਕੁ ਜਿਹੜਾ ਆ ਫਰਕ ਪੈ ਰਿਹਾ ਹੈ ਤੇ ਕਿੰਨਾ ਕੁ ਜਿਹੜਾ ਆਰਾਮ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਣੀ ਤੇ ਉਸਦੇ ਵਿੱਚ ਜਿਹੜਾ ਆ ਤੇਲ ਨਾਰਮਲ ਜਿਹੜਾ ਆਪਾਂ ਸਬਜ਼ੀਆਂ ਦੇ ਵਿੱਚ ਖਾਂਦੇ ਨੇ, ਤੇ ਪਾਣੀ ਦੀ ਆਪਾਂ ਗੱਲ ਕਰੀਏ ਨਾਰਮਲ ਜਿਹੜੇ ਆਪਾਂ ਪੀਂਦੇ ਨੇ, ਆਪਣੇ ਸਿਰਹਾਣੇ ਰੱਖ ਕੇ ਸੋਣਾ ਹੈ। ਇਸ ਦੇ ਨਾਲ ਜਿਹੜੇ ਹੈ piliya ਤੁਸੀਂ ਦੇਖ ਸਕਦੇ ਹੋ ਯੈਲੋ ਯੈਲੋ, ਯਾਨੀ ਕਿ ਪੀਲਾ ਰੰਗ ਜਿਹੜਾ ਨਿਕਲ ਰਿਹਾ ਹੈ।
ਸੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਲੋਕੀ ਅੱਜ ਕੱਲ੍ਹ ਪੈਸੇ ਲੈਂਦੇ ਆ, ਅਸੀਂ ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਕੋਈ ਕੁਛ ਨਹੀਂ ਲੈਣਾ। ਇਹਨਾਂ ਨੇ ਇੰਨੇ ਕੁ ਮਾਣ ਆ ਇਹਨਾਂ ਦਾ ਕਿ ਦੁਨੀਆ ਤੇ ਲੱਖ। ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਜਿੰਨੇ ਵੀ ਲੋਕੀ ਆਣ, ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਿੰਨੇ ਲੋਕੀ ਆਣ ਕਿ ਇੱਥੋਂ ਇਲਾਜ ਕਰਾ ਕੇ ਜਾਣ, ਉਹ ਫ੍ਰੀ ਇਲਾਜ ਕਰਨ, ਉਹਨਾਂ ਦਾ ਕੋਈ ਪੈਸਾ ਨਹੀਂ।
ਜੇਕਰ ਆਪਾਂ ਦਵਾਈਆਂ ਦੀ ਗੱਲ ਕੀਤੀ ਜਾਵੇ ਤਾਂ ਦਵਾਈਆਂ ਜਿਹੜੀਆਂ ਬਹੁਤ ਪੈਸਿਆਂ ਦੀ ਆ ਜਾਂਦੀ ਹੈ। ਨਾਲ ਆਪਾਂ ਇਹ ਤੁਹਾਨੂੰ ਦੱਸ ਦਈਏ, ਫ੍ਰੀ ਦੇ ਵਿੱਚ ਬਿਲਕੁਲ ਜਿਹੜਾ ਇਹਨਾਂ ਦਾ ਇਲਾਜ ਹੋ ਰਿਹਾ, ਵੀਰਵਾਰ ਵਾਲਾ ਦਿਨ ਛੱਡ ਕੇ। ਨਾਲ ਦੇ ਨਾਲ ਜਿਹੜਾ ਇਹ ਇਲਾਜ ਜਿਹੜਾ ਹਫਤੇ ਦੇ 6 ਦਿਨ ਕਰਦੇ ਨੇ।
तीसरा बार।
तीसरी बार आए हो?
जी।
piliya को आराम है आपकी?
आराम है जी।
अच्छा।
भूख लग रही है, खाने का मन कर रहा है, कोई दिक्कत नहीं है, सब नॉर्मल है, बहुत बढ़िया है।
बहुत बढ़िया है।
यहाँ पर आना जरूरी होता है।
बिल्कुल। अच्छा, कोई पैसे वगैरह लिए?
कुछ भी नहीं, एकदम फ्री सेवा।
ਫ੍ਰੀ ਸੇਵਾ ਕੀਤੀ ਜਾ ਰਹੀ ਹੈ ਜੀ।
हाँ जी, ਫ੍ਰੀ ਸੇਵਾ।
ਹਾਂ, ਤੁਸੀਂ ਸੁਣ ਰਹੇ ਹੋ ਕਿ ਬਿਲਕੁਲ ਮੁਫਤ ਦੇ ਵਿੱਚ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ। ਜੇਕਰ piliya ਹੈ ਤੁਹਾਨੂੰ, ਤੁਸੀਂ ਬਹੁਤ ਜ਼ਿਆਦਾ ਪੈਸੇ ਜਿਹੜੇ ਖਰਚ ਚੁੱਕੇ ਹੋ, ਪਰ ਕਿਤੇ ਨਹੀਂ ਤੁਹਾਨੂੰ ਆਰਾਮ ਜਿਹੜਾ ਹੈ ਨਹੀਂ ਆ ਰਿਹਾ, ਤੇ ਜਲਦੀ ਤੋਂ ਜਲਦੀ ਇੱਥੇ ਆ ਕੇ ਆਪਣਾ ਜਿਹੜਾ ਝਾੜਾ ਤੁਸੀਂ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ piliya ਦਾ ਇਲਾਜ ਜਿਹੜਾ ਕੀਤਾ ਜਾ ਰਿਹਾ ਹੈ, ਬਿਲਕੁਲ ਹੀ ਨਾ ਕੋਈ ਕੈਮੀਕਲ ਯੂਜ਼ ਕੀਤਾ ਜਾ ਰਿਹਾ, ਨਾ ਹੀ ਕਿਸੇ ਪ੍ਰਕਾਰ ਦੀ ਕੋਈ ਦਵਾਈ ਜਿਹੜੀ ਹੈ ਦਿੱਤੀ ਜਾ ਰਹੀ ਹੈ। ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਹੈ ਝਾੜਾ ਜਿਹੜਾ ਕੀਤਾ ਜਾ ਰਿਹਾ, ਉਹ ਵੀ ਨਾਰਮਲੀ ਜਿਹੜਾ ਸਬਜ਼ੀ ਦੇ ਵਿੱਚ ਤੇਲ ਪਾਉਂਦੇ, ਯਾਨੀ ਕਿ ਸਰੋਂ ਦਾ ਤੇਲ ਤੇ ਨਾਰਮਲ ਜਿਹੜਾ ਪਾਣੀ ਹੁੰਦਾ ਉਹ ਪਾ ਕੇ ਜਿਹੜਾ ਝਾੜਾ ਕੀਤਾ ਜਾ ਰਿਹਾ। ਆਪਾਂ ਪੁੱਛਾਂ।
ਮੇਰੇ ਕੋਲ ਅੱਜ ਇਹਨਾਂ ਦਾ ਤੀਜਾ ਝਾੜਾ ਆ। ਇਹ ਜਦੋਂ ਆਏ ਸੀਗੇ, ਆਪੇ ਹੀ ਕਹਿੰਦੇ ਸੀਗੇ ਬਹੁਤ ਪਰੇਸ਼ਾਨੀ ਹੈਗੀ। ਹੁਣ ਆਪੇ ਹੀ ਅੱਜ ਹੀ ਮੇਰੀ ਗੱਲ ਹੋਈ ਇਹਨਾਂ ਨਾਲ, ਕਹਿੰਦੇ ਬਿਲਕੁਲ ਮੈਂ ਠੀਕ ਫੀਲ ਕਰਦਾ ਪਿਆ।
ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਹ ਯੈਲੋ ਹੋ ਗਿਆ, ਜਿਵੇਂ ਵਿੱਚ ਕਿਸੇ ਨੇ ਹਲਦੀ ਪਾਈ ਹੁੰਦੀ ਹੈ। ਅੱਛਾ, ਇਹਦੇ ਵੱਲ ਜਦੋਂ ਸਾਹਮਣੇ ਵਾਲਾ ਬੰਦਾ ਬਹਿੰਦਾ ਹੈ, ਇਹਦੇ ਵੱਲ ਦੇਖਣਾ ਪੈਂਦਾ ਹੈ?
ਹਾਂ, ਬਿਲਕੁਲ ਦੇਖਣਾ ਪੈਂਦਾ ਜੀ, ਇਹਦੇ ਵਿੱਚ ਨਿਗਾਹ ਰੱਖਣੀ ਪੈਂਦੀ ਹੈ ਜੀ।
ਫ੍ਰੀ, ਬਿਲਕੁਲ ਫ੍ਰੀ ਸੇਵਾ ਕਰ ਰਹੇ ਹੋ, ਕੀ ਕਾਰਨ ਕੀ ਹੈ?
ਬਸ ਫ੍ਰੀ ਸੇਵਾ ਕਰ ਰਹੇ ਹਾਂ ਜੀ, ਦਾਤੇ ਦਾ ਦਿੱਤਾ ਸਭ ਕੁਝ ਹੈ ਜੀ। ਕੋਈ ਐਦਾਂ ਦੀ ਗੱਲ ਹੀ ਨਹੀਂ ਹੈ ਕਿ ਸਾਨੂੰ ਪੈਸੇ ਨਾਲ ਕੁਛ ਹੈ। ਬਸ ਮਰੀਜ਼ ਠੀਕ ਹੋ ਕੇ ਆਂਦਾ, ਦੁਆ ਦਿੰਦਾ, ਮੇਰੀ ਫੈਮਿਲੀ ਨੂੰ ਲੱਗਦੀ ਹੈ, ਬਸ ਇਹਦੇ 'ਚ ਹੀ ਅਸੀਂ ਖੁਸ਼ ਹੋ ਜਾਂਦੇ ਹਾਂ।
ਅੱਛਾ, ਲੋਕੇਸ਼ਨ ਦੀ ਆਪਾਂ ਗੱਲ ਕਰ ਲਈਏ, ਲੋਕ ਜਿਹੜੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਦਵਾਈਆਂ ਦੀ ਆਪਾਂ ਗੱਲ ਕਰੀਏ, ਬਹੁਤ ਪੈਸੇ ਦੀ ਦਵਾਈਆਂ ਜਿਹੜੀਆਂ ਨੇ ਖਾ ਜਾਂਦੇ ਨੇ, ਇੱਧਰ ਉੱਧਰ ਵੀ ਝਾੜਾ ਕਰਵਾਉਂਦੇ ਨੇ, ਪਰ ਅਸਰ ਜਿਹੜਾ ਹੈ ਉਹਨਾਂ ਨੂੰ ਨਹੀਂ ਹੁੰਦਾ ਹੈ, ਜਿਹੜਾ ਆਰਾਮ ਜਿਹੜਾ ਨਹੀਂ ਮਿਲਦਾ। ਇੱਕ ਵਾਰੀ ਆਪਣੀ ਲੋਕੇਸ਼ਨ ਜਿਹੜਾ ਦੱਸ ਦੋਗੇ ਤੇ ਟਾਈਮਿੰਗ ਵੀ, ਤੇ ਕਿਹੜੇ ਕਿਹੜੇ ਦਿਨ ਜਿਹੜਾ ਤੁਸੀਂ ਝਾੜਾ ਕਰਦੇ ਹੋ ਉਹ ਵੀ।
ਟਾਈਮਿੰਗ ਦੇਖੋ ਜੀ, 12 ਤੋਂ 1 ਵਜੇ ਤੱਕ ਹੈ। ਟਾਈਮਿੰਗ 12 ਤੋਂ 1 ਵਜੇ ਤੱਕ ਹੈ ਦੁਪਹਿਰ ਦੇ। ਤੇ ਲੋਕੇਸ਼ਨ ਹੈ ਭੋਲੇ ਭਾਈ ਦਾ ਦਫ਼ਤਰ ਹੈ ਦਲਜੀਤ ਸਿੰਘ ਗਰੇਵਾਲ ਜੀ ਦਾ, ਉਸ ਤੋਂ 5-7 ਦੁਕਾਨ ਪਹਿਲਾਂ ਸ਼ਹਿਰੀ ਬੇਕਰੀ ਨਾਂ ਦੇ ਦੁਕਾਨ ਹੈ ਜੀ। ਬਸ ਤੁਸੀਂ ਉੱਥੇ ਆ ਜਾਓ, 12 ਤੋਂ 1 ਦਾ ਟਾਈਮ ਹੈ ਜੀ। ਮੇਰਾ ਮੋਬਾਈਲ ਨੰਬਰ ਹੈ 9888332431। ਜੇ ਕੋਈ ਬਾਹਰੋਂ, ludhiana ਤੋਂ ਬਾਹਰੋਂ ਆ ਰਿਹਾ, ਪਲੀਜ਼ ਮੈਨੂੰ ਕਾਲ ਕਰਕੇ ਆਵੇ, ਮੈਂ ਇੱਥੇ ਅਵੇਲੇਬਲ ਰਵਾਂ, ਤੁਹਾਡਾ ਗੇੜਾ ਨਾ ਲੱਗੇ, ਬਸ ਇਹੀ ਕਹਿੰਦੇ ਆ ਜੀ।